ਦੇਖੋ, ਜਿਹੜੀ ਨਿਰਮਲ ਸਿੰਘ ਭੰਗੂ ਦੀ ਮੌਤ ਆ, ਇਹਦੇ ਤੇ ਅਸੀਂ ਅਫਸੋਸ ਜ਼ਾਹਰ ਕਰਦੇ ਹਾਂ ਬਤੌਰ ਇਨਸਾਨੀਅਤ। ਪਰ ਜਿਹੜੇ ਇਨਵੈਸਟਰਸ ਨੇ, ਉਹਨਾਂ ਦਾ ਨਿਰਮਲ ਸਿੰਘ ਭੰਗੂ ਨਾਲ ਇਸ ਟਾਈਮ ਕੋਈ ਸਰੋਕਾਰ ਨਹੀਂ ਹੈਗਾ, ਕਿਉਂਕਿ 2 ਫਰਵਰੀ 2016 ਨੂੰ ਮਾਨਯੋਗ ਸੁਪਰੀਮ ਕੋਰਟ ਨੇ ਸਾਰੇ ਰਾਈਟ ਲੋਢਾ ਕਮੇਟੀ, ਜੋ ਸੇਬੀ ਡਿਪਾਰਟਮੈਂਟ ਆ, ਉਹਨੂੰ ਦੇ ਦਿੱਤੇ ਔਰ ਅੱਜ ਦੀ ਡੇਟ 'ਚ ਪਰਲ ਗਰੁੱਪ ਦੇ ਉੱਤੇ ਸਾਰਾ ਕੰਟਰੋਲ ਗਵਰਨਮੈਂਟ ਦਾ ਤੇ ਉਹਨਾਂ ਨੂੰ ਹੁਕਮ ਹੈ ਸੁਪਰੀਮ ਕੋਰਟ ਵੱਲੋਂ ਕਿ ਇਹਨਾਂ ਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਦਿੱਤੇ ਜਾਣ। ਔਰ ਨਿਰਮਲ ਸਿੰਘ ਭੰਗੂ ਤਾਂ 2 ਫਰਵਰੀ 2016 ਤੋਂ ਦੇਣਦਾਰੀ ਤੋਂ ਬਾਹਰ ਹੈ, ਪਰ ਉਹਨਾਂ ਤੇ ਜੋ ਕੇਸ ਚੱਲਦਾ ਉਹ ਅਲੱਗ ਵਿਸ਼ਾ ਹੈਗਾ ਕਿ ਹੋਰ ਉਹਨਾਂ ਨੇ ਜੋ ਊਣਤਾਈਆਂ ਉਹਨਾਂ ਦੇ ਸਿਸਟਮ 'ਚ ਰਹੀਆਂ, ਉਹ ਅਲੱਗ ਗੱਲ ਹੈਗੀ ਆ। ਪਰ ਇਨਵੈਸਟਰ ਨੂੰ ਕੋਈ ਨਿਰਾਸ਼ ਹੋਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਨਵੈਸਟਰ ਨੇ ਪੈਸਾ ਭੰਗੂ ਨੇ ਪਹਿਲਾਂ ਨਹੀਂ ਸੀ ਇਨਵੈਸਟਰ ਨੂੰ ਦੇਣਾ, ਉਹ ਵੀ ਗਵਰਨਮੈਂਟ ਨੇ ਦੇਣਾ ਸੀਗਾ। ਅੱਜ ਉਹਨਾਂ ਦੀ ਡੈਥ ਹੋ ਜਾਂਦੀ ਆ, ਹੁਣ ਤੱਕ ਕੋਈ ਪੂਰੇ ਦੀ ਪੂਰੀ ਜ਼ਿੰਮੇਵਾਰੀ ਲੋਢਾ ਕਮੇਟੀ ਦੀ ਵੀ ਬਣਦੀ ਆ ਕਿ ਉਹ ਇਨਵੈਸਟਰ ਦੇ ਪੈਸੇ ਦੇਣ। ਦੇਖੋ, ਉਹ ਲੋਕਾਂ ਨੂੰ ਨਹੀਂ ਪਤਾ ਹਨਾ ਵੀ ਉਹ ਉੱਪਰ ਕੀ ਹੋਇਆ ਹਨਾ, ਕਿਵੇਂ ਦਾ ਫੈਸਲਾ ਹੈਗਾ, ਤੇ ਲੋਕਾਂ ਨੂੰ ਲੱਗਦਾ, ਪਰ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਪੈਸੇ ਦੀ ਵਾਪਸੀ ਆ, ਉਹ ਪ੍ਰਾਪਰਟੀ ਦਵਾਊਗੀ ਤੇ ਉਹ ਪ੍ਰਾਪਰਟੀ ਪਈ ਆ, ਉਹਨੂੰ ਵੇਚ ਕੇ ਲੋਕਾਂ ਨੂੰ ਪੈਸੇ ਮਿਲ ਜਾਣਗੇ। ਦੇਖੋ, ਫੈਸਲਾ ਤਾਂ ਸੁਪਰੀਮ ਕੋਰਟ ਨੇ ਸੁਣਾ ਰੱਖਿਆ, ਪਰ ਇਹ ਤਾਂ ਹੁਣ ਗਵਰਨਮੈਂਟ ਦੇ ਜਿਹੜੇ ਕੰਮ ਆ, ਉਹ ਬੜਾ ਸਲੋ ਚੱਲਦਾ। ਲੋਢਾ ਕਮੇਟੀ ਆ, ਉਹਦੀ ਜਿਹੜੀ ਕਾਰਜ ਪ੍ਰਣਾਲੀ ਆ, ਉਹ ਬੜੀ ਢਿੱਲੀ ਆ, ਉਹਦੇ ਵਿੱਚ ਉਹਨਾਂ ਦਾ ਤਰੀਕਾ ਬੜਾ ਰੋਂਗ ਹੈ। ਇਸ ਕਰਕੇ ਉਹ ਪ੍ਰਾਪਰਟੀਆਂ ਵਿਕ ਨਹੀਂ ਰਹੀਆਂ। ਜਿੰਨਾ ਚਿਰ ਉਹ ਪ੍ਰਾਪਰਟੀਆਂ ਨਹੀਂ ਵਿਕਦੀਆਂ, ਓਨਾ ਚਿਰ ਲੋਕ ਪੈਸੇ ਨਹੀਂ ਆਉਂਦੇ ਤਾਂ ਇਨਵੈਸਟਰ ਨੂੰ ਨਹੀਂ ਮਿਲਦੇ। ਪਰ ਜੇ ਇਹਦੇ 'ਚ ਲੋਢਾ ਕਮੇਟੀ ਸਾਰੇ ਸਟੇਟਸ ਨੂੰ ਅਧਿਕਾਰ ਦੇ ਦੇ ਕਿ ਸਾਰੀਆਂ ਸਟੇਟਾਂ 'ਚ ਕਿਉਂਕਿ ਪ੍ਰਾਪਰਟੀ ਆ, ਉੱਥੋਂ ਦੀਆਂ ਸਰਕਾਰਾਂ ਪ੍ਰਾਪਰਟੀ ਨੂੰ ਵੇਚ ਕੇ ਉਹਨਾਂ ਨੂੰ ਪੈਸੇ ਦੇ ਦੇਣ। ਦੇਖੋ, 5 ਕਰੋੜ 85 ਲੱਖ ਇਨਵੈਸਟਰਸ ਨੇ ਇਹਦੇ, ਜਿਨ੍ਹਾਂ ਦੀ ਦੇਣਦਾਰੀ 50,000 ਕਰੋੜ ਹੈ ਦੇ ਲਗਭਗ ਹੈਗੀ ਆ। ਤੇ ਪਰ ਜਿਹੜੀ ਆਪਾਂ ਪ੍ਰਾਪਰਟੀ ਦੀ ਗੱਲ ਕਰੀਏ, ਜਿਹਨੂੰ ਗਵਰਨਮੈਂਟ ਨੇ ਪਲੱਜ ਕਰਨ ਦੇ ਹੁਕਮ ਹੋਏ ਨੇ ਮਾਨਯੋਗ ਸੁਪਰੀਮ ਕੋਰਟ ਵੱਲੋਂ, ਉਹ ਲਗਭਗ 1.75 ਲੱਖ ਕਰੋੜ ਦੀ ਆ, ਦੇਣਦਾਰੀ ਤੋਂ ਕਿਤੇ ਦੀ ਜ਼ਿਆਦੇ ਆ। ਪਰ ਕਿਤੇ ਨਾ ਕਿਤੇ ਸਿਸਟਮ 'ਚ ਕਮੀ ਆ। ਸੀਬੀਆਈ ਨੇ ਸਾਰੀਆਂ ਪ੍ਰਾਪਰਟੀਆਂ ਦੀ ਪੜਚੋਲ ਨਹੀਂ ਕੀਤੀ, ਸੇਬੀ ਵੱਲੋਂ ਸਾਰੇ ਐਸੈਟ ਨਹੀਂ ਸਾਹਮਣੇ ਲਿਆਂਦੇ ਗਏ, ਕਿਉਂਕਿ ਇਹਨਾਂ ਦੀਆਂ ਬਹੁਤ ਪ੍ਰਾਪਰਟੀਆਂ, ਬਹੁਤ ਕਾਰੋਬਾਰ ਉਸ ਅਟੈਚਡ ਪ੍ਰਾਪਰਟੀ ਤੋਂ ਬਾਹਰ ਨੇ, ਜਿਵੇਂ ਗਿਆਨ ਸਾਗਰ ਹੋ ਗਿਆ, ਹੋਟਲ ਰਿਜ਼ੋਰਟ ਹੋ ਗਏ, ਕੁਝ ਇਹਨਾਂ ਦੀਆਂ ਨਿੱਜੀ, ਨਿਰਮਲ ਸਿੰਘ ਭੰਗੂ ਦੀ ਤੇ ਉਹਦੀ ਫੈਮਿਲੀ ਦੀਆਂ ਨਿੱਜੀ ਪ੍ਰਾਪਰਟੀਆਂ ਨੇ, ਕੁਝ ਇਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਕੋਲੇ 100-100 ਕਰੋੜ ਦੀ ਜਾਇਦਾਦ ਹੈਗੀ ਆ। ਉਹ ਸਾਰੀਆਂ ਅਟੈਚ ਹੋ ਜਾਂਦੀਆਂ ਨੇ ਤਾਂ 1.75 ਲੱਖ ਕਰੋੜ ਤੋਂ ਉੱਪਰ ਦੀ ਮੁੱਲ ਦੀ ਪ੍ਰਾਪਰਟੀ ਬਣਦੀ ਆ। ਪਰ ਉਹਦੇ ਲਈ ਸੀਬੀਆਈ ਨੂੰ ਇਮਾਨਦਾਰੀ ਨਾਲ ਕੰਮ ਕਰਨਾ ਪਊਗਾ ਨਾ ਸਾਰੀਆਂ ਪ੍ਰਾਪਰਟੀਆਂ ਅਟੈਚ ਕਰਨ ਵਾਸਤੇ। ਦੇਖੋ, ਜਥੇਬੰਦੀ ਤਾਂ ਸੰਘਰਸ਼ ਲਾਸਟ ਤੱਕ ਕਰੂਗੀ ਜਿੰਨਾ ਚਿਰ ਕੱਲੇ ਕੱਲੇ ਇਨਵੈਸਟਰ ਨੂੰ ਪੈਸਾ ਨਹੀਂ ਮਿਲਦਾ। ਪਰ ਹਾਂ, ਇੱਕ ਗੱਲ ਹੈਗੀ ਆ ਵੀ ਜੇ ਲੋਕ ਆਪਦੀ ਆਵਾਜ਼ ਥੋੜੀ ਉਠਾਉਣ ਤਾਂ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਤੱਕ ਉਹਨਾਂ ਦੀ ਆਵਾਜ਼ ਜਾਂਦੀ ਰਹੇ ਤਾਂ ਉਹ ਮੁੱਦੇ ਉੱਠਦੇ ਰਹਿਣ। ਜਿੱਦਾਂ ਕਿ ਪਾਰਲੀਮੈਂਟ ਦੇ ਵਿੱਚ ਐਮਪੀ ਤੋਂ ਮੈਂਬਰ ਪਾਰਲੀਮੈਂਟ ਨੇ ਮੁੱਦਾ ਉਠਾਇਆ ਤੇ ਪੰਜਾਬ ਤੋਂ ਡਾਕਟਰ ਧਰਮਵੀਰ ਗਾਂਧੀ ਜੀ ਨੇ ਇਸ ਮੁੱਦੇ ਤੇ ਵਧੀਆ ਆਪਦਾ ਪੱਖ ਰੱਖਿਆ, ਜਿਹਦੇ ਬਦਲੇ ਦੇਸ਼ ਦੀ ਫਾਈਨਾਂਸ ਮਿਨਿਸਟਰ ਨੂੰ ਵੀ ਇਹ ਬੋਲਣਾ ਪੈ ਗਿਆ, ਚਾਹੇ ਕਿ ਉਹਨਾਂ ਨੇ ਝੂਠ ਹੀ ਬੋਲਿਆ ਪਾਰਲੀਮੈਂਟ ਦੇ ਵਿੱਚ। ਉਹ ਕਹਿਣ ਨੂੰ ਤਿਆਰ ਹੋ ਗਏ ਕਿ ਅਸੀਂ ਪੈਸੇ ਦੇਣ ਨੂੰ ਤਿਆਰ ਆ ਪਰ ਕੋਈ ਲੈਣ ਨੂੰ ਨਹੀਂ ਆ ਰਿਹਾ ਨਾ। ਤਾਂ ਇਹ ਸਾਰੀ ਗੱਲ ਹੈਗੀ ਆ ਕਿ ਜੇ ਲੋਕ ਆਪਦੀ ਆਵਾਜ਼ ਉਠਾਉਣਗੇ ਤਾਂ ਪੈਸੇ ਅਵੱਸ ਮਿਲਣਗੇ, ਕਿਉਂਕਿ ਪੈਸੇ ਤਾਂ ਨਹੀਂ ਮਿਲਦੇ ਜੇ ਕੁਝ ਹੁੰਦੇ ਨਾ, ਕੁਝ ਪਰਲ ਗਰੁੱਪ ਕੋਲੇ ਕੁਝ ਨਾ ਹੁੰਦਾ। ਪਰਲ ਗਰੁੱਪ ਕੋਲੇ ਤਾਂ ਦੇਣਦਾਰੀ ਤੋਂ ਕਈ ਗੁਣਾ ਜ਼ਿਆਦਾ ਦੇ ਸੋਰਸਸ ਨੇ ਤੇ ਉਹਨਾਂ ਨੂੰ ਵੇਚ ਕੇ ਹੁਣ ਪੈਸੇ ਦੇਣ ਦੀ ਜ਼ਿੰਮੇਵਾਰੀ ਗਵਰਨਮੈਂਟ ਦੀ ਹੈ। ਜੇ ਕਿਤੇ ਇਹ ਪ੍ਰਾਈਵੇਟ ਕਿਸੇ ਦੀ ਡਿਊਟੀ ਲਾਈ ਹੁੰਦੀ ਸੁਪਰੀਮ ਕੋਰਟ ਨੇ, ਹੁਣ ਨੂੰ ਇਹ ਮਸਲਾ ਹੱਲ ਹੋ ਜਾਂਦਾ, ਕਿਉਂਕਿ ਸਰਕਾਰੀ ਕੰਮ ਨੇ ਤੇ ਉਹ ਬੜੇ ਸਲੋ ਹੁੰਦੇ ਆ।